ਕਾਦਰ ਦੀ ਪਹਿਚਾਨ ਕੁਦਰਤ ਤੋਂ ਹੋਣੀ ਹੈ ਕਰਤੇ ਕੁਦਰਤੀ ਮੁਸਤਕ ਏ ਕਰਤੇ ਮੈਂ ਕੁਦਰਤ ਨੂੰ ਦੇਖ ਕੇ ਤੇਰਾ ਆਸ਼ਿਕ ਹੋਇਆ ਤੈਨੂੰ ਵੇਖਣ ਵਾਲਾ ਬਣਿਆ ਤੈਨੂੰ ਸਮਝਣ ਵਾਲਾ ਬਣਿਆ ਨਾਂ ਇੱਕ ਸੱਚ ਦਾ ਆਤਾਰ ਸ਼ਨਾਖਤ ਕੁਦਰਤੀ ਉਹ ਜੋ ਸੱਚਾ ਹੈ ਉਹ ਜੋ ਦਾਤਾਰ ਹੈ ਸਹਿਬ ਕਹਿੰਦੇ ਨੇ ਮੈਨੂੰ ਉਸ ਦੀ ਸ਼ਨਾਖਤ ਮਿਲੀਏ ਕੁਦਰਤ ਦੇ ਚੋਂ ਕੁਦਰਤ ਕਰਤੇ ਦੀ ਕਿਰਤ ਹੈ ਤੇ ਕਿਰਤ ਤੋਂ ਪਤਾ ਚੱਲਦਾ ਹੈ ਕਰਤਾ ਕਿੰਨਾ ਮਹਾਨ ਹੈ ਤੋ ਇਹ ਜੜੀਆਂ ਚਾਰ ਪੌੜੀਆਂ ਨੇ ਚਾਰਾਂ ਵਿੱਚ ਕਰਤੇ ਦੀ ਕਿਰਤ ਦਾ ਜ਼ਿਕਰ ਹੈ ਪਹਿਲੀ ਜਿਹੜੀ ਪੌੜੀ ਹੈ साहब एक कवाओ तो पसाओ करके सारा पसारा करके उस कादर ने कुदरत खेल रचाया कृत इतनी महान है इतनी वीडी है कि करते के करने नहीं विचार उन्हें जो कीता है उसने जो बनाया है ਉਹ ਸਾਰੀ ਦੀ ਸਾਰੀ ਵਿਚਾਰ ਨਹੀਂ ਹੋ ਸਕਦੀ ਗਣਤ ਵਿੱਚ ਨਹੀਂ ਆਉਂਦਾ ਉਹਦੀ ਸਾਰੀ ਕਿਰਤ ਗਿਣੇ ਨਹੀਂ ਜਾ ਸਕਦੀ ਨਾਪੇ ਨਹੀਂ ਜਾ ਸਕਦੀ ਤੋਲੀ ਨਹੀਂ ਜਾ ਸਕਦੀ ਤੋ ਇਸ ਕੁਦਰਤ ਤੋਂ ਪਤਾ ਚੱਲਦਾ ਹੈ ਇਸ ਕਿਰਤ ਤੋਂ ਪਤਾ ਚੱਲਦਾ ਹੈ ਉਹ ਕਰਤਾ ਕਿਤਨਾ ਮਹਾਨ ਹੈ ਧੰਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਸਾਫ਼ ਕਹਿ ਰਹੇ ਨੇ ਕਰਤੇ ਕੁਦਰਤੀ ਮਸ਼ਤਾਕ ਨਾਨਕ ਸੱਚ ਦਾ ਦਾਤਾਰ ਸ਼ਨਾਖਤ ਕੁਦਰਤੀ ਇਹ ਸੱਚੇ ਇਹ ਦਾਤਾ ਮੈਂ ਤੇਰੀ ਸ਼ਨਾਖਤ ਕੀਤੀ ਕੁਦਰਤ ਦੇ ਚ ਵੈਸੇ ਕੁਦਰਤ ਦਾ ਲੰਬਾ ਚੌੜਾ ਵਿਸਥਾਰ ਅਸਾ ਦੀਵਾਰ ਦੇ ਸ਼ਲੋਕਾਂ ਚ ਗੁਰੂ ਨਾਨਕ ਨੇ ਬੜਾ ਕੀਤਾ ਹੈ ਵਿਸਮਾਦਨਾ ਵਿਸਮਾਦ ਵੇ ਵਿਸਮਾਦ ਜੀ ਵਿਸਮਾਦ ਵੇ ਇਤਨੇ ਤਰ੍ਹਾਂ ਦਾ ਨਾਦ ਇਤਨੇ ਤਰ੍ਹਾਂ ਦੀਆਂ ਆਵਾਜ਼ਾਂ ਪੰਛੀਆਂ ਦੀ ਆਵਾਜ਼ ਪਸ਼ੂਆਂ ਦੀ ਆਵਾਜ਼ ਮਨੁੱਖਾਂ ਦੀ ਆਵਾਜ਼ ਤਰ੍ਹਾਂ-ਤਰ੍ਹਾਂ ਦੀ ਆਵਾਜ਼ ਬਦਲਾਂ ਦੀ ਗਰਜਨ ਪਵਨ ਦੀ ਛਾਂ ਸ਼ਾ ਸ਼ਾ ਪਾਣੀ ਦਾ ਕਲਕਲ ਚਾਰੋਂ ਪਾਸੇ ਇਤਨੀਆਂ ਆਵਾਜ਼ਾਂ ਸਹਬ ਕਹਿੰਦੇ ਮੈਂ ਬਿਸਮਾਦ ਹੋ ਜਾਣਾ ਇਸ ਸਮਾਗ ਵੇਦ ਇਤਨੀ ਤਰ੍ਹਾਂ ਦੀ ਵਿਦਿਆ ਇਤਨੇ ਤਰ੍ਹਾਂ ਦਾ ਗਿਆਨ ਸ਼ਾਸਤਰਕਾਰ 64 ਤਰ੍ਹਾਂ ਦੀ ਵਿਦਿਆ ਮੰਨਦੇੜੇ ਮੂਲ ਰੂਪ ਦੇਚ ਉਹਨਾਂ ਨੂੰ ਤਕਸੀਮ ਕਰਦੇ ਨੇ ਤਿੰਨ ਹਿੱਸਿਆਂ ਦੇਚ ਪਦਾਰਥ ਦਾ ਗਿਆਨ ਕਲਾ ਦਾ ਗਿਆਨ ਪਰਮਾਤਮਾ ਦਾ ਗਿਆਨ ਫਿਰ ਇਹਨਾਂ ਤਿੰਨ ਤਰ੍ਹਾਂ ਦੇ ਗਿਆਨ ਨੂੰ 64 ਰੂਪਾਂ ਦੇ ਚਵਣਦੇ ਨੇ ਇੱਕ ਤਰ੍ਹਾਂ ਦੀ ਕਲਾ ਤੇ ਹੈ ਨੇ ਔਰ ਕਿਸੇ ਇੱਕ ਕਲਾ ਵਿੱਚ ਵੀ ਪੂਰਾ ਨਿਪਨ ਹੋਣਾ ਬੜਾ ਔਖਾ ਹੈ ਜੋ ਮੁਸਵਰ ਹੈ ਜੋ ਚિત੍ਰਕਾਰ ਹੈ ਉਹ ਕੋਈ ਚੰਗਾ ਕਵੀ ਨਹੀਂ ਆਉਂਦਾ ਔਰ ਚੰਗੇ ਕਵੀ ਕਤਈ ਚੰਗੇ ਸੰਗੀਤਕਾਰ ਨਹੀਂ ਦੇਖੇ ਗਏ ਔਰ ਚੋਟੀ ਦੇ ਸੰਗੀਤਕਾਰ ਕਤਈ ਚੋਟੀ ਦੇ ਕਵੀ ਨਹੀਂ ਆਉਂਦੇ ਜ਼ਿੰਦਗੀ ਸੀਮਤ ਹੈ ਸਮਝ ਸੀਮਤ ਹੈ ਸ਼ਕਤੀ ਸੀਮਤ ਹੈ ਕਲਾਤੇ ਕਈ ਤਰ੍ਹਾਂ ਦੀ ਵਿੱਦਿਆ ਤੇ ਕਈ ਤਰ੍ਹਾਂ ਦੀ ਕਿਸੇ ਇੱਕ ਪਹਿਲੂ ਦੇ ਚੀ ਮਨੁੱਖ ਨੇਪਨ ਹੋ ਸਕਦਾ ਹੈ ਬ੍ਰਹਿਮੰਡ ਤੇ ਬਹੁਤ ਵੱਡਾ ਹੈ ਇਹ ਪਿੰਡ ਵੀ ਬਹੁਤ ਵੱਡਾ ਹੈ ਇਸ ਵਾਸਤੇ ਮੈਂ ਦੇਖਦਾ ਹਾਂ ਇੱਕ ਇੱਕ ਅੰਗ ਦੇ ਸਪੈਸ਼ਲਿਸਟ ਪੈਦਾ ਹੋ ਰਹੇ ਨੇ ਕੋਈ ਆਈ ਸਪੈਸ਼ਲਿਸਟ ਹੈ ਕੋਈ ਬ੍ਰੇਨ ਸਪੈਸ਼ਲਿਸਟ ਹੈ ਕੋਈ ਹਾਰਟ ਸਪੈਸ਼ਲਿਸਟ ਹੈ ਕੋਈ ਡੈਂਟਿਸਟ ਹੈ ਇੱਕ ਇੱਕ ਅੰਗ ਮਹਾਨ ਹੈ ਤੇ ਕੋਈ ਆਈ ਸਪੈਸ਼ਲਿਸਟ ਦਾਵੇ ਨਾਲ ਨਹੀਂ ਕਹਿ ਸਕਦਾ ਅੱਖਾਂ ਬਾਰੇ ਜੋ ਕੁਝ ਮੈਂ ਜਾਣਦਾ ਇਹ ਅਖੀਰਲੀ ਗੱਲ ਹੈ ਉਸ ਤੋਂ ਅੱਗੇ ਕੋਈ ਜਾਣਕਾਰੀ ਨਹੀਂ ਇੱਕ ਅੱਖ ਵੀ ਇਤਨੀ ਮਹਾਨ ਹੈ ਅਗਰ ਗਹਿਰਾਈਂ ਚ ਜਾਓਗੇ ਤੇ ਮਨੁੱਖ ਬਿਸਮਾਦ ਹੋ ਜਾਏਗਾ। ਸਰੀਰ ਦੇ ਇਤਨੇ ਗਿਆਨ ਨਹੀਂ। ਸਰੀਰ ਸ਼ਾਸਤਰੀ ਔਰ ਇੱਕ ਹੀ ਹਿੱਸਿਆਂ ਦੇ ਚ ਵੰਡੇ ਜਾਂਦੇ ਨੇ। ਕੋਈ ਅੱਖਾਂ ਬਾਰੇ ਜਾਣਦਾ ਹੈ, ਕੋਈ ਕੰਨਾਂ ਬਾਰੇ। ਕੋਈ ਦੰਦਾਂ ਬਾਰੇ ਜਾਣਦਾ ਹੈ, ਕੋਈ ਦਿਮਾਗ ਬਾਰੇ। ਕੋਈ ਦਿਲ ਜੋ ਹੈ ਦਿਲ ਬਾਰੇ ਜਾਣਦਾ ਹੈ। ਕਹਿਣ ਤੋਂ ਮਰਾਦ। ਬ੍ਰਹਿਮੰਡ ਬਹੁਤ ਵੱਡਾ ਹੈ। ਸਹਿਬ ਕਹਿੰਦੇ ਨੇ, "ਹੇ ਕਾਦਰ" ਮੈਂ ਤੇ ਵਗਦੀ ਹੋਈ ਪਮਣ ਨੂੰ ਵੇਖ ਕੇ ਵੀ ਬਿਸਮਾਦ ਹੋ ਜਾਂਦਾ ਵਿਸਮਾਦ ਪਾਉ ਵਿਸਮਾਦ ਪਾਣੀ ਵੀ ਸਮਾਦ ਅਗਨੇ ਖੇਡੇ ਵਿਡਾਣੇ ਪ੍ਰਭੂ ਹਵਾ ਨੂੰ ਵੇਖ ਕੇ ਮੈਂ ਬਿਸਮਾਦ ਹੋ ਜਾਂਦਾ ਪਾਣੀ ਨੂੰ ਵੇਖ ਕੇ ਮੈਂ ਬਿਸਮਾਦ ਹੋ ਜਾਂਦਾ ਹੈਰਾਨ ਹੋ ਜਾਂਦਾ ਔਰ ਇਹ ਤਰ੍ਹਾਂ ਤਰ੍ਹਾਂ ਦੇ ਕੌਤਕ ਕਰ ਰਹੀ ਇਹ ਅਗਨੇ ਇਹ ਅੱਗ ਮੈਂ ਤੇ ਬਿਸਮਾਦ ਹੋ ਜਾਂਦਾ ਤੇਰੀ ਇੱਕ ਇੱਕ ਕ੍ਰਿਤ ਇਤਨੇ ਮਹਾਨ ਹੈ ਕਿ ਉਹਨੂੰ ਪੂਰਾ ਸਮਝਣਾ ਕਠਨ ਹੈ ਤੇ ਜਦ ਕ੍ਰਿਤ ਨੂੰ ਪੂਰੇ ਤੌਰ ਤੇ ਜਾਣਨਾ ਕਠਨ ਹੈ ਤੇ ਕਰਤੇ ਨੂੰ ਕੌਣ ਜਾਣੇ ਕਰਤੇ ਦੀ ਮਹਾਨਤਾ ਦਾ ਪਤਾ ਚੱਲਦਾ ਹੈ ਉਸ ਦੀ ਕ੍ਰਿਤ ਤੋਂ ਤਾਂ ਪਹਿਲੀ ਪੌੜੀ ਦੇ ਵਿੱਚ ਕ੍ਰਿਤ ਦੀ ਮਹਾਨਤਾ ਦਾ ਜ਼ਿਕਰ ਕਰਦੇ ਨੇ ਫਿਰ ਪਰਿਪੂਰਣ ਪਰਮਾਤਮਾ ਦੀ ਕ੍ਰਿਤ ਦੇ ਚ ਇਹ ਜੋ ਮਨੁੱਖ ਹੈ ਇਹ اشرف ਮੁਕਲਕਾਤ ਹੈ ਇਸ ਜ਼ਮੀਨ ਤੇ ਕਿਉਂਕਿ ਮਨੁੱਖ ਵੀ ਇੱਕ ਕਿਰਤ ਹੈ ਜੇ ਪਮਣ ਕਿਰਤ ਹੈ ਪਾਣੀ ਕਿਰਤ ਹੈ ਅਗਨੇ ਕਿਰਤ ਹੈ ਸੂਰਜ ਚੰਦ ਤਾਰੇ ਕਿਰਤ ਨੇ ਜ਼ਮੀਨ ਕਿਰਤ ਹੈ ਆਸਮਾਨ ਕਿਰਤ ਹੈ ਪਸ਼ੂ ਪੰਛੀ ਕਿਰਤ ਨੇ ਤਾਂ ਮਨੁੱਖ ਵੀ ਕਿਰਤ ਹੈ ਕਰਤਾ ਤਾਂ ਹੈ ਨਹੀਂ ਮਨੁੱਖ ਵੀ ਕਿਰਤ ਹੈ ਇਹ ਜੀਵਨ ਸਾਨੂੰਦਾਨ ਦੇ ਚ ਮਿਲਿਆ ਹੈ ਅੱਖਾਂ ਸਾਨੂੰਦਾਨ ਦੇ ਚ ਮਿਲੀਆਂ ਉਹਦੀ ਦੇਣ ਹੈ ਇਹ ਦੰਦ ਇਹ ਹੱਥ ਪੈਰ ਮਨਵਿਗਿਆਨ ਕਹਿੰਦੇ ਨੇ ਜਿਹੜੀ ਚੀਜ਼ ਮੁਫਤ ਦੇ ਚ ਮਿਲ ਜਾਏ ਮਨੁੱਖ ਉਸ ਦੀ ਕੋਈ ਬਹੁਤੀ ਕਦਰ ਨਹੀਂ ਕਰਦਾ ਇਸ ਜੀਵਨ ਦੀ ਮਨੁੱਖ ਨਹੀਂ ਕਦਰ ਕਰਦਾ ਪਰ ਇਸ ਜੀਵਨ ਦੇ ਚ ਮਿਹਨਤ ਕਰਕੇ ਜੋ ਕੁਝ ਮਨੁੱਖ ਨੇ ਇਕੱਠਾ ਕੀਤਾ ਹੈ ਉਹਦੀ ਕਦਰ ਕਰਦਾ ਹੈ क्योंकि वह मेहनत करके किया तो जीवन ते मुफत मिले है हाथों पैरों दिल नाल दिमाग नाल जो किया मेहनत करके उदी ते कदर करता है पर जिसने दिल दिता दिमाग दिता हथ दैर दते तो मुफत मिले ने कीमत की चुकाई है यदा की मुआवजा दता है यदा की मुल दिता है ਮਨੁੱਖ ਜੀਵਨ ਦੀ ਕਦਰ ਨਹੀਂ ਕਰਦਾ ਜੀਵਨ ਨੇ ਜੋ ਮਿਹਨਤ ਕੀਤੀ ਹੈ ਜੋ ਮੁਸ਼ਕਲ ਕੀਤੀ ਹੈ ਔਰ ਮਿਹਨਤ ਮੁਸ਼ਕਲ ਕਰਕੇ ਜੋ ਸੰਗ੍ਰਹਿ ਕੀਤਾ ਉਹਦੇ ਚ ਹਾਨੀ ਹੋ ਜਾਏ ਚੋਟ ਲੱਗ ਜਾਏ ਨੁਕਸਾਨ ਹੋ ਜਾਏ ਬੜਾ ਔਖਾ ਹੁੰਦਾ ਹੈ ਦੁਖੀ ਹੁੰਦਾ ਹੈ ਇੱਕ ਇੱਕ ਸਵਾਸ ਬੜਾ ਕੀਮਤੀ ਵਿਅਰਥ ਜਾ ਰਿਹਾ ਹੈ ਵਿਅਰਥ ਜਾ ਰਿਹਾ ਕਦੀ ਅਫਸੋਸ ਨਹੀਂ धन गुरु गोबिंद सिंह जी महाराज ने एक दिन भाई साहब भाई नंद लाल से प्रश्न किया है पुरखा तू कोई ऐसा कर्म किया कि करके पशेमान होया उवे तू पश्चाताप किया हो जिंदगी च कोई ऐसी कृत होई है तेरे को करके बहुत पछताया होवे ਤੁ ਕਰਕੇ ਬਹੁਤ ਦੁਖੀ ਹੋਇਆ ਹੋਵੇ ਉਸ ਦਾ ਤੈਨੂੰ ਬਹੁਤ ਅਫਸੋਸ ਹੋਇਆ ਹੋਵੇ ਆਪ ਸੁਣ ਕੇ ਹੈਰਾਨ ਹੋ ਗਏ ਭਾਈ ਸਾਹਿਬ ਹੱਥ ਜੋੜ ਕੇ ਕਹਿੰਦੇ ਨੇ ਪਾਦਸ਼ਾਹ ਐਸੀ ਕਿਰਤ ਮੈਥੋਂ ਰੋਜ਼ ਹੋ ਜਾਂਦੀ ਹੈ ਬਹੁਤ ਆਦ ਦੇ ਚ ਹੋ ਜਾਂਦੀ ਹੈ ਅੱਜੇ ਤੋਂ ਜ਼ਿਆਦਾ ਦਿਨ ਫਿਰ ਮੇਰਾ ਪਛਤਾਪ ਅਫਸੋਸ ਦੇ ਚ ਲੰਗਦਾ ਹੈ ਭਾਈ ਸਾਹਿਬ ਬਾਈ ਨੰਦ ਲਾਰ ਇੱਕ ਦਫਾ ਤੇ ਸਤਿਗੁਰੂ ਵੀ ਹੈਰਾਨ ਹੋ ਗਏ ਹੈ ਕਿਥੋਂ ਐਸੀ ਕੋਈ ਕਿਰਤ ਹੁੰਦੀ ਹੈ ਔਰ ਬਹੁਤ ਆਦ ਦੇ ਚੌਂਦੀ ਹੈ ਔਰ ਤੂੰ ਅਫਸੋਸ ਵੀ ਕਰਦਾ ਹੈ ਕੀ ਹੈ ਐਸਾ ਕੀ ਹੈ ਭਾਈ ਸਾਹਿਬ ਜੀ ਦਾ ਵਾਕ ਮੈਂ ਤੁਹਾਡੇ ਸਾਹਮਣੇ ਰੱਖਾਂ ਵਾਏ ਬਰਨਫਸੇ ਕੇ ਬੇਹੂਦਾ ਗੁਯਸਤ ਅਲ ਗਿਆਜ਼ ਅਜ਼ਰ ਲਫਲਤੇ ਮਾਂ ਅਲ ਗਿਆ ਸੀ ਐ ਮੇਰੇ ਬਾਦਸ਼ਾ ਜਿਹੜਾ ਦਮ ਪ੍ਰਭੂ ਦੀ ਯਾਦ ਤੋਂ ਬਿਨਾ ਲੰਘ ਜਾਂਦਾ ਹੈ ਉਸ ਗੁਜ਼ਰੇ ਹੋਏ ਦਮ ਦਾ ਮੈਨੂੰ ਅਫਸੋਸ ਬੜਾ ਆਉਂਦਾ ਹੈ ਪਛਤਾਵਾ ਬੜਾ ਆਉਂਦਾ ਹੈ ਫਿਰ ਮੈਂ ਕਿਸੇ ਕੀਮਤ ਨਾਲ ਵੀ ਉਸ ਦਮ ਨੂੰ ਲਿਆ ਨਹੀਂ ਸਕਦਾ ਉਹ ਵਿਅਰਥ ਚਲਾ ਜਾਂਦਾ ਹੈ ਅਜਾਈਂ ਚਲਾ ਜਾਂਦਾ ਹੈ ਦਮ ਤੇ ਮੁਫਤ ਦੇ ਚ ਮਿਲੇ ਨੇ ਜੀਵਨ ਤੇ ਮੌਤ ਵਿੱਚ ਮਿਲੇ ਹੈ ਹੱਥ ਪੈਰ ਤੇ ਮੌਤ ਦੇ ਵਿੱਚ ਮਿਲੇ ਨੇ ਪਰ ਇਨਾਂ ਹੱਥਾਂ ਪੈਰਾਂ ਨੇ ਇਨਾਂ ਦਮਾਂ ਨੇ ਇਸ ਜੀਵਨ ਨੇ ਜੋ ਮਿਹਨਤ ਕਰਕੇ ਸੰਗ੍ਰਹਿ ਕੀਤਾ ਹੈ ਮਨੁੱਖ ਉਸ ਦੀ ਕਦਰ ਕਰਦਾ ਹੈ ਉਹਦੇ 'ਚ ਘਾਟ ਪੈ ਜਾਏ ਅਫਸੋਸ ਹੋ ਜਾਂਦਾ ਹੈ ਦਮ ਰੋਜ਼ ਘਟਦੇ ਜਾ ਰਹੇ ਨੇ ਕੋਈ ਅਫਸੋਸ ਨਹੀਂ ਛਿਨ ਛਿਨ ਔਦ ਬਿਆਤ ਹੈ ਫੂਟੇ ਘਟ ਜਾਉ ਪਾਣੇ خیر ਮੁਖਤਸਰ ਮੈਂ ਅਰਜ਼ ਕਰਾਂ ਕਰਤਿ ਦੇ ਕਿਰਤ ਦੇ ਵਿੱਚੋਂ ਮਨੁੱਖ ਅਸ਼ਰਫੁਲ ਮਖਲੂਕਾਤ ਹੈ। ਲੇਕਿਨ ਸਾਇਦ ਕਹਿੰਦੇ ਨੇ ਇਹ ਮਨੁੱਖ ਵੀ ਦੋ ਹਿੱਸਿਆਂ ਦੇ ਤਕਸੀਮ ਹੁੰਦੇ ਨੇ ਚਾਨਣ ਪੱਖ ਦੇ ਚ ਹਨੇਰੇ ਪੱਖ ਦੇ ਵਿੱਚ। ਪਸ਼ੂ ਸਾਰਾ ਹਨੇਰੇ ਪੱਖ ਵਿੱਚ ਜੀ ਰਿਹਾ ਹੈ। ਪੰਛੀ ਹਨੇਰੇ ਪੱਖ ਦੇ ਚ ਨੇ। ਬਨਸਪਤੀ ਵੀ ਅੰਧੇਰੇ ਤੇ ਬਾਹਵ ਅਗਿਆਨ ਦੇ ਚ ਹੈ। ਅਗਿਆਨ ਮਾਨਸਿਕ ਤਲ ਦਾ ਅੰਧੇਰਾ ਹੈ ਅੰਧਕਾਰ ਹੈ ਕੱਲ ਜੋ ਪੌੜੀ ਆਪਨੇ ਸਰਵਨ ਕੀਤੀ ਮੈਂ ਥੋੜਾ ਜਿਹਾ ਦੁਹਰਾ ਰਹੇ ਹਾਂ ਅਸੰਖ ਮੂਰਖ ਅੰਧ ਗੋਰ ਜੀਵਨ ਅੰਧਕਾਰਮਈ ਅੰਧੇਰਾ ਕਰੀਬਨ ਕਰੀਬਨ ਇੱਕੋ ਜਿਹਾ ਹੈ ਅੰਧੇਰੇ ਚ ਪਸ਼ੂ ਜੀ ਰਿਹਾ ਅੰਧੇਰੇ ਚ ਮਨੁੱਖ ਜੀ ਰਿਹਾ ਮਾਨਸਿਕ ਤਲ ਤੇ ਦੋਵੇਂ ਇੱਕੋ ਕੁਝ ਨਹੀਂ ਕੋਈ ਫਰਕ ਨਹੀਂ ਹੈ ਰੋਸ਼ਨੀ 'ਚ ਫਰਕ ਆਉਂਦਾ ਹੈ ਚਾਨੀ ਰਾਤ ਹੋਵੇਗੀ ਫਿਰ ਦਿਨ ਹੋਵੇਗਾ ਫਿਰ ਦਿਨ ਦੇ 'ਚ ਵੀ ਦੁਪਹਿਰੀ ਹੋਵੇਗੀ ਪ੍ਰਵਾਹਤ ਹੈ ਸੰਧਿਆ ਦਾ ਸਮਾਂ ਫਿਰ ਨਿਰੋਲ ਨਿਰਪੱਖ ਸੂਰਜ ਹੈ ਤੁਮ ਅਰਸ ਕਰਾਂ ਕੋਈ ਇਸ ਤਰ੍ਹਾਂ ਜੀਵਦਾ ਜਿਵੇਂ ਚਾਨੀ ਰਾਤ ਹਲਕੀ ਹਲਕੀ ਚਾਨੀ ਹੋ ਗਈ ਹੈ ਕੁਝ ਸਮਝ ਪੈ ਗਈ ਹੈ। ਕੁਝ ਦੇਖਣ ਲੱਗ ਪਿਆ ਹੈ। ਕੋਈ ਜੀਵਨ ਦੀ ਅਹਿਮੀਅਤ ਦਾ ਪਤਾ ਚੱਲ ਗਿਆ ਹੈ। ਕੁਝ ਗੁਰੂ ਦੇ ਸ਼ਬਦਾਂ ਦੇ ਰਸ ਦਾ ਪਤਾ ਚੱਲ ਗਿਆ ਹੈ। ਕੁਝ ਧਰਮ ਦਾ ਥੋੜਾ ਬਹੁਤ ਬਹੁਤ ਹੋ ਗਿਆ ਪਰ ਬਹੁਤਾ ਨਹੀਂ। ਮਿੱਠੀ ਹਲਕੀ ਜਿਹੀਆਂ ਰੋਸ਼ਨੀ। ਪਰ ਕਿਸੇ ਦੀ ਜ਼ਿੰਦਗੀ ਤੇ ਪ੍ਰਵਾਹਤ ਹੋ ਗਈ ਹੈ। ਦਿਨ ਹੋ ਗਿਆ ਹੈ। ਜਾਣਣਾ ਹੋ ਗਿਆ ਹੈ। ਪਰ ਕਿਸੇ ਵੀ ਜ਼ਿੰਦਗੀ ਤੇ ਐਨ ਭਰੀ ਦੁਪਹਿਰੀ ਪੂਰਨ ਚਾਨਣਾ ਹੋ ਗਿਆ। ਫਿਰ ਕੁਝ ਤੇ ਐਸੇ ਬਣ ਗਏ ਜਿਵੇਂ ਸੂਰਜ ਪਰਮਾਤਮਾ ਹੀ ਹੋ ਗਿਆ। ਸੂਰਜ ਹੀ ਹੋ ਗਿਆ। ਪਰਮਾਤਮਾ ਵਰਗੇ ਹੋ ਗਿਆ। ਚਾਨਣੇ 'ਚ ਫਰਕ ਹੈ ਕਿ ਜਿੰਨੀ ਤੇ ਰੋਸ਼ਨੀ ਹੋਰ ਕੀਤੀ ਜਾ ਸਕਦੀ ਹੈ। ਹੋਰ ਵਧਾਇਆ ਜਾ ਸਕਦਾ ਹੈ। ਅੰਧੇਰਾ ਇੱਕੋ ਹੀ ਧਿਆ। ਅੰਧਕਾਰ ਦੇ ਵਿੱਚ ਪਸ਼ੂ ਜੀ ਰਹਿੰਨ ਅੰਧਕਾਰ ਦੇ ਵਿੱਚ ਬਨਸਪਤੀ ਜੀ ਰਹਈ ਅੰਧਕਾਰ ਦੇ ਵਿੱਚ ਅਗਰ ਮਨੁੱਖ ਜੀ ਰਿਹਾ ਹੈ ਤਾਂ ਮਾਨਸਿਕ ਤਲ ਤੇ ਮਨੁੱਖ ਤੇ ਪਸ਼ੂ ਵਿੱਚ ਕੋਈ ਅੰਤਰਾ ਨਹੀਂ ਹੋਵੇਗਾ ਕੋਈ ਅੰਤਰਾ ਨਹੀਂ ਹੋਵੇਗਾ ਰੰਗ ਰੂਪ ਦਾ ਅੰਤਰਾ ਹੋਵੇਗਾ ਥੋੜਾ ਜਿਹਾ ਰਹਿਨ ਸਹਿਨ ਦਾ ਅੰਤਰਾ ਹੋਵੇਗਾ ਮਾਨਸਿਕ ਤਲ ਦਾ ਕੋਈ ਅੰਤਰਾ ਨਹੀਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇੱਕ ਸੰਸਕ੍ਰਿਤੀ ਸ਼ਲੋਕ ਆਪ ਫਰਮਾਨ ਕਰਦੇ ਨੇ ਉਦਯਾਨ ਬਸਨੰ ਸੰਸਾਰੰ ਸੰਬੰਧੀ ਸਵਾਨ ਸਿਆਲ ਖਰੇ اے ਬੰਦੇ ਤੈਨੂੰ ਪਤਾ ਹੈ ਤੇਰੇ ਸੰਬੰਧੀ ਕੌਣ ਨੇ ਅਚੇਤ ਮਨੁੱਖਾਂ ਦੇ ਸੰਬੰਧੀ ਕੌਣ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਡੇ ਸੰਬੰਧੀਆਂ ਦੀ ਜਾਣਕਾਰੀ ਕਰਨ ਦੇਟਾ ਤੇ ਸੰਬੰਧੇ ਉਸ ਨੂੰ ਕਹਿੰਦੇ ਨੇ ਜਿਸ ਨਾਲ ਸੰਬੰਧ ਹੈ ਤੇ ਸੰਬੰਧ ਦੋ ਤਰ੍ਹਾਂ ਦੇ ਆਉਂਦੇ ਨੇ ਜਿਸ ਨਾਲ ਵਿਚਾਰ ਮੇਲ ਖਾਂਦੇ ਨੇ ਜਿਸ ਨਾਲ ਤਰਜ਼ੇ ਜ਼ਿੰਦਗੀ ਮੇਲ ਖਾਂਦੀ ਹੈ ਜਿਸ ਨਾਲ ਸੋਚਣੀ ਮੇਲ ਖਾਂਦੀ ਹੈ ਸੰਬੰਧ ਤੇ ਜਿਸ ਨਾਲ ਖੂਨ ਮੇਲ ਖਾਂਦਾ ਹੈ ਸੰਬੰਧ ਪਸ਼ੂ ਦੀ ਤਰਜ਼ੇ ਜ਼ਿੰਦਗੀ ਨਾਲ ਬਹੁਤ ਸਾਰੇ ਮਨੁੱਖਾਂ ਦੀ ਤਰਜ਼ੇ ਜ਼ਿੰਦਗੀ ਮੇਲ ਖਾਂਦੀ ਏ ਭਾਵੇਂ ਖੂਨ ਮੇਲ ਨਹੀਂ ਖਾਂਦਾ ਰੰਗ ਰੂਪ ਮੇਲ ਨਹੀਂ ਖਾਂਦਾ ਨਸਲ ਮੇਲ ਨਹੀਂ ਖਾਂਦੀ ਸਹਿਬ ਕਹਿੰਦੇ ਨੇ ਉਦਿਆਨ ਬਸਨੰ ਸੰਸਾਰੰ ਸੰਬੰਧੀ ਸਵਾਨ ਸਿਆਲ ਕਰੇ ਐ ਅਚੇਤ ਮਨੁੱਖ ਪਤਾ ਏ ਤੇਰੇ ਸੰਬੰਧੀ ਕੌਣ ਨੇ ਸਵਾਨ ਕੁੱਤੇ ਗੁਸਤਾਖੀ ਮਾਫ ਸ਼ਬਦ ਹੈ ਸੰਸਕ੍ਰਿਤੀ ਸਲੋਕ ਮੱਲਾ ਪੰਜਵਾ ਗੁਰੂ ਅਰਜਨ ਦੇਵ ਜੀ ਨਾ ਹੁੰਦੇ ਬੋਲ ਤੇ ਮੇਰੇ ਕੋਲ ਕਹਿਣ ਦੀ ਹਿੰਮਤ ਨਹੀਂ ਸੀ ਸਨ ਬੰਦੀ ਸਵਾਨ ਸਿਆਲ ਖਰੇ ਕੌਣ ਨੇ ਤੇਰੇ ਸੰਬੰਦੀ ਕੁੱਤੇ ਸਿਆਲ ਗਿੱਦੜ ਖਰੇ ਖੋਤੇ ਸਨਬੰਦੀਨ ਤੇ ਜੀ ਅਸੀਂ ਕਹੀਏ ਹੈ ਗੁਰੂ ਅਰਜਨ ਦੇਵ ਜੀ ਤੇ ਸਾਡੀ ਤੋਹਫੀਨ ਹੈ ਇਹ ਤੇ ਮਨੁੱਖਤਾ ਦੀ ਤੋਹਫੀਨ ਹੈ ਮਨੁੱਖ ਅਸ਼ਰਫੁਲ ਮਖਲੂਕਾ ਮਨੁੱਖ ਇਸ ਦਰਤੀ ਦਾ ਸਰਦਾਰ ਚੰਗੇ ਬਲੇ ਨੇ ਸਾਡੇ ਸੰਬੰਧੀ ਮੈਂ ਫਿਰ ਅਰਜ਼ ਕਰਾਂ ਸੰਬੰਧੀ ਦੋ ਤਰ੍ਹਾਂ ਦੇ ਇੱਕ ਤੇ ਜਿਨ੍ਹਾਂ ਨਾਲ ਹੋਂ ਮੇਲ ਖਾਂਦਾ ਹੈ ਉਹ ਪ੍ਰਣਾਲੀਆਂ ਤਿੰਨ ਨੇ ਨਾਨਕੇ ਦਾਦ ਕੇ ਸੋਰੇ ਕੋਈ ਖਾਸ ਨਹੀਂ ਹੈ ਇੱਕ ਉਹ ਜਿਨ੍ਹਾਂ ਨਾਲ ਵਿਚਾਰ ਮੇਲ ਖਾਂਦੇ ਨੇ ਸੋਚਣੀ ਮੇਲ ਖਾਂਦੀ ਹੈ ਤਰਜ਼ੇ ਜ਼ਿੰਦਗੀ ਮੇਲ ਖਾਂਦੀ ਹੈ ਇੱਕ ਉਹ ਨੇ ਸੰਬੰਧੀ ਇੱਕ ਨਾਲ ਮੇਰਾ ਸੁਭਾਅ ਮੇਲ ਖਾਂਦਾ ਹੈ ਉਹ ਸੰਬੰਧੀ ਹੈ ਇੱਕ ਨਾਲ ਮੇਰਾ ਖੂਨ ਮੇਲ ਖਾਂਦਾ ਹੈ ਖੂਨ ਦਾ ਰਿਸ਼ਤਾ ਹੈ ਸੁਭਾਅ ਤਾਂ ਇਹ ਨਹੀਂ ਮਿਲਦਾ ਉਹਦੇ ਨਾਲ ਮੇਰਾ ਸੁਭਾਅ ਤਾਂ ਇਹ ਨਹੀਂ ਮਿਲਦਾ ਮੇਰੇ ਵਿਚਾਰ ਤਾਂ ਇਹ ਨਹੀਂ ਮਿਲਦੇ ਮੇਰੀ ਸੋਚਣੀ ਤੇ ਨਹੀਂ ਮਿਲਦੀ ਖੂਨ ਮੇਲ ਕੰਦਾ ਨਾਨਕਿਆਂ ਚ ਹੋਵੇਗਾ ਦਾਦਕਿਆਂ ਚ ਹੋਵੇਗਾ ਸੌਰਿਆਂ ਚ ਹੋਵੇਗਾ ਮੇਲ ਕੰਦਾ ਪਰ ਸੁਭਾਅ ਮੇਲ ਨਹੀਂ ਖਾਂਦਾ ਇਹ ਸਰੀਰ ਦਾ ਸੰਬੰਧ ਮਾਨਸਿਕ ਸੰਬੰਧ ਅੰਦਰੂਨੀ ਸੰਬੰਧ ਅਸਲੀ ਸੰਬੰਧ ਹੀ ਉਹ ਹੈ ਜਿਸ ਨਾਲ ਮਨ ਮੇਲ ਖਾਂਦਾ ਹੈ ਜਿਸ ਨਾਲ ਅੰਦਰੂਨੀ ਦੁਨੀਆ ਮੇਲ ਖਾਂਦੀ ਹੈ ਬਸ ਉਹੀ ਸੰਬੰਧੀ ਹੈ ਬਾਕੀ ਨਹੀਂ ਹੈ ਬਾਕੀ ਸਭ ਕੰਮ ਚਲਾਉ ਨੇ ਬਾਕੀ ਸਭ ਠੋਸ ਮੋਟਾ ਰਿਸ਼ਤਾ ਹੈ ਖੂਨ ਦਾ ਰਿਸ਼ਤਾ ਕੋਈ ਖਾਸ ਨਹੀਂ ਹੈ ਮੈਂ ਸ਼ਾਇਦ ਆਪ ਜੀ ਦੇ ਸਾਹਮਣੇ ਕਈ ਵਾਰ ਜ਼ਿਕਰ ਕੀਤੀ ਹੈ ਹੋਂ ਤੇ ਪ੍ਰਹਿਲਾਦ ਹਰਨਾਕਸ਼ ਦਾ ਇੱਕੋ ਹੀ ਸੀ ਪਿਓ ਪੁੱਤਰ ਇੱਕ ਦੂਜੇ ਦੇ ਜਾਨੀ ਵਹਿਰੇ ਹੋਂ ਸ਼ਾਹ ਜਹਾਂ ਤੇ ਔਰੰਗਜ਼ੇਬ ਦਾ ਇੱਕੋ ਹੀ ਸੀ ਔਰੰਗਜ਼ੇਬ ਨੇ ਆਪਣੇ ਪਿਓ ਨੂੰ ਜੇਲ੍ਹ ਵਿੱਚ ਪਾਇਆ ਹਰਨਾਕਸ਼ ਨੇ ਆਪਣੇ ਪੁੱਤਰ ਨੂੰ ਜੇਲ੍ਹ ਵਿੱਚ ਪਾਇਆ ਔਰੰਗਜ਼ੇਬ ਨੇ ਆਪਣੇ ਪਿਓ ਨੂੰ ਤੜਪਾ ਕੇ ਮਾਰਿਆ ਹੈ। ਅਰਨਾਕਿਸ਼ ਆਪਣੇ ਬੱਚੇ ਨੂੰ ਤੜਪਾ ਰਿਹਾ ਹੈ। ਖੂਨ ਦਾ ਰਿਸ਼ਤਾ ਕੀ ਹੁੰਦਾ ਕੁਝ ਵੀ ਨਹੀਂ ਹੁੰਦਾ। ਪਿਰਾਵ-ਪਿਰਾਵ ਵਿੱਚ ਤਨਾਜ਼ ਦੇਖੇ ਗਏ ਨੇ। ਮੁਕਦਮੇਬਾਜ਼ੀ ਦੇਖੀ ਗਈ ਹੈ। ਲੜਾਈ ਝਗੜੇ ਦੇਖੇ ਗਏ ਨੇ। ਖੂਨ ਖਰਾਬੇ ਦੇਖੇ ਗਏ ਨੇ। ਔਰੰਗਜ਼ੇਬ ਨੇ ਆਪਣੇ ਤਿੰਨੇ ਪਿਰਾ ਕਤਲ ਕੀਤਾ ਹੈ। ਖੂਨ ਦਾ ਰਿਸ਼ਤਾ ਕੀ ਹੁੰਦਾ ਕੁਝ ਵੀ ਨਹੀਂ ਹੈ। ਹੌਨ ਬਾਬਾ ਪ੍ਰਿਥੀਚੰਦ ਤੇ ਗੁਰੂ ਅਰਜਨ ਦੇਵ ਜੀ ਦਾ ਇੱਕੋ ਸੀ ساری ਜ਼ਿੰਦਗੀ ਬਾਬਾ ਪ੍ਰਿਥੀਚੰਦ ਗੁਰੂ ਅਰਜਨ ਦੇਵ ਜੀ ਨਾਲ ਵੈਰ ਕਰਾਂਦਾ ਰਿਹਾ ਹੁੰਦਾ ਰਿਸ਼ਤਾ ਕੀ ਹੁੰਦਾ ਕੁਝ ਵੀ ਨਹੀਂ ਹੈ ਚਲੋ ਇਸ ਸੰਬੰਧ ਵਿੱਚ ਮੈਂ ਤੁਹਾਨੂੰ ਭਾਈ ਗੁਰਦਾਸ ਜੀ ਦਾ ਇੱਕ ਸਵਈਆ ਸਰਵਣ ਕਰਾ ਦਿਆਂ ਭਾਈ ਸਾਹਿਬ ਮੋਹਰ ਲਾ ਦਿੰਦੇ ਨੇ ਇਸ ਗੱਲ ਤੇ ਭਾਈ ਸਾਹਿਬ ਪਾਏ ਗੁਰਦਾਸ ਜੀ ਨਹੀਂ ਦਦਸਾਰ ਪਿਤਾ ਪਿਤਾ ਮਾਂ ਪਰ ਪਿਤਾ ਮਾਂ ਸਜਣ ਕੁਟੰਬ ਸੁਤ ਬਾਂਧਵ ਨਾ ਭਰਾਤਾ ਹੈ ਦਾਦਕਿਆਂ ਦਾ ਰਿਸ਼ਤਾ ਪਿਤਾ ਪਿਤਾ ਦਾ ਪਿਤਾ ਦਾਦਾ ਦਾ ਦਾਦੇ ਦਾ ਪਿਤਾ ਪਰਦਾਦਾ ਫਿਰ ਇਸੇ ਤਰੀਕੇ ਨਾਲ ਪੁੱਤਰ ਹੋ ਗਏ ਪੋਤਰੇ ਹੋ ਗਏ ਭਤੀਜੇ ਹੋ ਗਏ ਚਾਚੇ ਤਾਏ ਹੋ ਗਏ ਸਭ ਦਾਦਕਿਆਂ ਦਾ ਰਿਸ਼ਤਾ ਗਿਣਿਆ ਜਾਂਦਾ ਹੈ ਇਹ ਦਾਦਕਿਆਂ ਦੀ ਪ੍ਰਣਾਲੀ ਨਹੀਂ ਦਦਸਾਰ ਪਿਤਾ ਪਿਤਾ ਮਾ ਪਰ ਪਿਤਾ ਮਾ ਸਜਣ ਕੁਟੰਬ ਸੁਤ ਬੰਧਾਓ ਨਾਂ ਭਰਾਤਾ ਹੈ ਇਹ ਰਿਸ਼ਤਾ ਪਿਆਰ ਤੋਂ ਚੱਲਦਾ ਹੈ ਦਾਦ ਕਹਿੰਦਾ ਦੂਜਾ ਰਿਸ਼ਤਾ ਮਾਨ ਤੋਂ ਚੱਲਦਾ ਹੈ ਨਾਨਕ ਕਹਿੰਦਾ ਨਹੀਂ ਨੰਸਾਰ ਮਾਤਾ ਪਰਮਾਤਾ ਬ੍ਰਿਧ ਮਾਤਾ ਮਾਮੇ ਮਾਮੂ ਮਾਸੀ ਮੌਸਾ ਬੇਬ ਬਖਿਆਤਾ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਮਾਂ ਮਾਂ ਦੀ ਮਾਂ ਲਾਣੇ ਫਿਰ ਉਹਦੀ ਮਾਂ ਪੜਨਾਣੇ ਮਾਵੇਂ ਮਾਮੀਆਂ ਮਾਸੀਆਂ ਇਤਿਹਾਦ ਇਹ ਜੋ ਅਨੇਕਾਂ ਤਰ੍ਹਾਂ ਦੇ ਨਾਨਕਿਆਂ ਦੇ ਰਿਸ਼ਤੇ ਕਹੇ ਜਾਂਦੇ ਨੇ ਭਾਈ ਸਾਹਿਬ ਕਹਿੰਦੇ ਨੇ ਨਹੀਂ ਨੰਸਾਰ ਮਾਤਾ ਪਰਮਾਤਾ ਬ੍ਰਿਧ ਮਾਤਾ ਮਾਮੇ ਇਮਾਮੂ ਮਾਸੀ ਮੋਸਾ ਬਿਬਦ ਬਖਿਆਤਾ ਹੈ ਨਹੀਂ ਸਸ ਸਸੁਰਾਰ ਪਤਨੀ ਤੇ ਇੱਕ ਰਿਸ਼ਤਾ ਚੱਲਦਾ ਹੈ ਸਹੁਰਿਆਂ ਦਾ ਪਤੀ ਤੇ ਇੱਕ ਰਿਸ਼ਤਾ ਚੱਲਦਾ ਹੈ ਸਹੁਰਿਆਂ ਦਾ ਨਹੀਂ ਸਸੁਰਾਰ ਸਾਸ ਸੁਸਰਸਾਰੋ ਉਹ ਸਾਰੀ ਨਹੀਂ ਬ੍ਰਤੀ ਸਰ ਜਾਚਕ ਉਹ ਨਾ ਦাতা ਹੈ ਅਸਨ ਬਸਨ ਧਨ ਧਾਮ ਕਾਹੋਂ ਮੈ ਨ ਦੇਖਿਓ ਜੈਸੇ ਗੁਰ ਸਿੱਖ ਸਾਧ ਸੰਗਤ ਕੋ ਨਾਤਾ ਹੈ ਪਾਏ ਗੁਰਦਾਸ ਜੀ ਕਹਿੰਦੇ ਨੇ ਸਿੱਖ ਤੇ ਗੁਰੂ ਦਾ ਜੋ ਰਿਸ਼ਤਾ ਹੈ ਸਿੱਖ ਤੇ ਸਤ ਸੰਗ ਦਾ ਜੋ ਰਿਸ਼ਤਾ ਹੈ ਮੈਂ ਇਸ ਰਿਸ਼ਤੇ ਤੋਂ ਸਾਰੇ ਰਿਸ਼ਤੇ ਕੁਰਬਾਨ ਕਰਦਾ ਸੌਰਿਆਂ ਦੇ ਨਾਨਕਿਆਂ ਦੇ ਦਾਦ ਕਹਿੰਦੇ ਇੱਕ ਹੀ ਹੁੰਦੇ ਨੇ ਕੁਝ ਵੀ ਨਹੀਂ ਨਾ ਕੀ ਹੁੰਦਾ ਖੌਂਦਾਰ ਰਿਸ਼ਤਾ ਸੁਭਾਅ ਤੇ ਮੇਲ ਨਹੀਂ ਖਾਂਦਾ ਫਿਰ ਹੋ ਗਿਆ ਖੌਂਦਾਰ ਰਿਸ਼ਤਾ ਵਿਚਾਰ ਤੇ ਮੇਲ ਨਹੀਂ ਖਾਂਦੇ ਦਿਲ ਤੇ ਕਦੀ ਨੇੜੇ ਗਿਆ ਹੀ ਨਹੀਂ ਉਸਦੇ ਕੋਲ ਵੀ ਬੈਠੇ ਆ ਤਾਂ ਵੀ ਦੂਰੀ ਤਾਂ ਵੀ ਦੂਰੀ ਸੁਭਾਅ ਨਹੀਂ ਮੇਲ ਖਾਂਦਾ ਵਿਚਾਰ ਨਹੀਂ ਮੇਲ ਖਾਂਦੇ ਇਕਹਿੰਦੇ ਜਾਣੋ ਕਈ ਵਾਰ ਇੱਕ ਘਰ ਦੇ ਵਿੱਚ 10 ਮੈਂਬਰ ਰਹਿ ਰਹੇ ਨੇ। ਭਾਵੇਂ ਇੱਕ ਘਰ ਦੇ ਚ ਰਹਿ ਰਹੇ ਨੇ। ਕਈ ਵਾਰ ਇੰਜ ਲੱਗਦਾ ਜਿਵੇਂ 10-11 ਚ ਰਹਿ ਰਹੇ ਨੇ। ਬੜੀ ਦੂਰੀ ਹੈ, ਬੜੀ ਦੂਰੀ। ਸੁਭਾਅ ਨਹੀਂ ਮੇਲ ਖਾਂਦੇ। ਵਿਚਾਰ ਨਹੀਂ ਮੇਲ ਖਾਂਦੇ। ਅੰਦਰੋਂ ਨਹੀਂ ਦੁਨੀਆ ਤੇ ਜੋੜ ਨਹੀਂ ਖਾਂਦੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਇਹ ਦੋ ਪੌੜੀਆਂ ਇੱਕ ਤਰ੍ਹਾਂ ਦਾ ਮਨੁੱਖਾਂ ਦਾ ਉਹ ਬਿਨਾਂ ਦਾ ਪਰਮਾਤਮਾ ਨਾਲ ਸੁਭਾਅ ਮੇਲ ਖਾਂਦਾ ਹੈ ਅਸੰਖ ਜਬ ਅਸੰਖ ਬਾਉ ਚਾਨਣ ਪਖ ਫਿਰ ਪਰਮਾਤਮਾ ਨਾਲ ਕੀ ਹੋਣ ਦਾ ਰਿਸ਼ਤਾ ਉਹ ਤੇ ਨਿਰਆਕਾਰ ਹੈ ਉਹਦਾ ਤੇ ਕੋਈ ਆਕਾਰ ਨਹੀਂ ਸਾਰੇ ਦਾ ਸਾਰਾ ਆਕਾਰ ਨਿਰਆਕਾਰਤਵਾ ਆਉਂਦਾ ਹੈ ਜੇ ਨਿਰਆਕਾਰਤਵਾ ਆਉਂਦਾ ਹੈ ਤੇ ਉਹਦੇ ਕੋਲ ਕੀ ਹੋਣ ਤੇ ਕੀ ਹੋਣ ਦਾ ਰਿਸ਼ਤਾ ਪਰਮਾਤਮਾ ਨਾਲ